ਅੱਜ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਚੰਡੀਗੜ੍ਹ ਜੋ ਪੰਜਾਬ ਦੀ ਰਾਜਧਾਨੀ ਹੈ ਉੱਥੇ ਜਾਣ ਤੋਂ ਰੋਕਿਆ ਜਾ ਰਿਹਾ ਹੈ ਮੈਂ ਭਗਵੰਤ ਮਾਨ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿਉਂਕਿ ਉਹਨੂੰ ਇਹ ਸਵਾਲ ਹੋਇਆ ਸੀਗਾ ਕਿ ਜਦੋਂ ਉਹਨੂੰ ਇਹ ਪੁੱਛਿਆ ਗਿਆ ਸੀਗਾ ਕਿ ਜੇ ਸਾਡੇ ਕਿਸਾਨ ਦਿੱਲੀ ਜਾ ਸਕਦੇ ਕਿ ਨਹੀਂ ਔਰ ਭਗਵੰਤ ਮਾਨ ਦਾ ਇਹ ਜਵਾਬ ਸੀ ਦਿੱਲੀ ਕਿਉਂ ਆਤਾ ਹੈ बार-बार ਪੰਜਾਬ ਕਹੀ ਕਿਸਾਨ बार-बार ਪ੍ਰੋਟੈਸਟ ਆंदोलन ਕਰਨੇ ਕਿਉਂ ਆਤਾ ਹੈ ਨੇ ਕਿ ਆ ਪੰਜਾਬ ਤੋਂ ਨਿਸ਼ਾਨਕੀ ਦਿੱਲੀ ਪਾਬੰਦੀ ਹੈ ਰਾਜਧਾਨੀ ਨਹੀਂ ਹੈ ਆਪਣੀ ਨਾ ਕੋ ਪਾਬੰਦੀ ਹੈ ਦਿੱਲੀ ਕੋਲ ਜਦ ਸਰਕਾਰ ਦਿੱਲੀ ਸੇ ਚਲਦੀ ਹੋ ਕਹਾਂ ਜਾਏਗੀ ਮੈਂ ਆਪਨਾ ਕਿਸਾਨ ਲਾਹੌਰ ਜਾਏ ਆ ਭਗਵੰਤ ਮਾਨ ਦਾ ਉਸ ਸਮਾ ਪਹਿਲਾ ਜਵਾਬ ਸੀ ਕਿ ਕੀ ਪੰਜਾਬ ਦੇ ਕਿਸਾਨ ਨੂੰ ਦਿੱਲੀ ਜਾਣ ਤੋਂ ਕੋਈ ਪਾਬੰਦੀ ਹੈ ਕਹਿੰਦਾ ਦਿੱਲੀ ਸਾਡੀ ਰਾਜਧਾਨੀ ਹੈ ਭਗਵੰਤ ਮਾਨ ਅੱਜ ਉਹੀ ਗੱਲ ਤੇਰੇ ਤੇ ਵੀ ਢੁੱਕਦੀ ਆ ਕੀ ਪੰਜਾਬ ਦੇ ਕਿਸਾਨ ਨੂੰ ਜਿਹੜੀ ਦੇਸ਼ ਦੀ ਪੰਜਾਬ ਦੀ ਇਕਨੋਮੀ ਚਲਾਉਂਦਾ ਜਿਹਦੇ ਤੇ ਪੰਜਾਬ ਦੀ ਅਰਥਵਿਵਸਥਾ ਖਲੋਤੀ ਆ ਉਹਨੂੰ ਚੰਡੀਗੜ੍ਹ ਜਿਹੜੀ ਪੰਜਾਬ ਦੀ ਰਾਜਧਾਨੀ ਆ ਉਹਦੇ 'ਚ ਜਾਣ 'ਤੇ ਕੋਈ ਪਾਬੰਦੀ ਆ ਪਰ ਮੇਰਾ ਤੈਨੂੰ ਉਹੀ ਗੱਲ ਤੇ ਸਵਾਲ ਹੈ ਜੋ ਤੂੰ ਪਿਆ ਸੀਗਾ ਫਿਰ ਇਹ ਪੰਜਾਬ ਆਪਣੀ ਰਾਜਧਾਨੀ 'ਚ ਨਾ ਜਾਣ ਤੇ ਲਾਹੌਰ ਜਾਣ ਇਸਲਾਮਾਬਾਦ ਜਾਣ ਅੱਜ ਹੁਣ ਦੇ ਜਵਾਬ ਇਸ ਲਈ ਅੱਜ ਜੋ ਕਰੈਕਡਾਊਨ ਜੋ ਸ਼ਕਤੀ ਜੋ ਬਦਤਮੀਜ਼ੀ ਭਗਵੰਤ ਮਾਨ ਨੇ ਕੱਲ ਕਿਸਾਨ ਭਰਾਵਾਂ ਦੇ ਨਾਲ ਉਹਨਾਂ ਦੀ ਮੀਟਿੰਗ ਚ ਕੀਤੀ ਜਾਂ ਜਿਸ ਤਰੀਕੇ ਨਾਲ ਅੱਜ ਉਹਨਾਂ ਨੂੰ ਰੋਕਿਆ ਜਾ ਰਿਹਾ ਸਿਰਫ ਕਿ ਉਹ ਆਪ ਦੀ ਗੱਲ ਮਨਾਉਣਾ ਚਾਹੁੰਦੇ ਜੋ ਵਾਅਦੇ ਉਹਨਾਂ ਨਾਲ ਸਰਕਾਰ ਨੇ ਕੀਤੇ ਸੀ ਉਹਨਾਂ ਨੂੰ ਯਾਦ ਕਰਾਉਂਦੇ ਆ ਔਰ ਭਗਵੰਤ ਮਾਨ ਨੂੰ ਉਹ ਗੱਲ ਚੰਗੀ ਨਹੀਂ ਲੱਗਦੀ ਇਸ ਲਈ ਇਹ ਵੀਡੀਓ ਵੀ ਮੈਂ ਸ਼ੇਅਰ ਕਰੂੰਗਾ ਜਰੂਰ ਵੇਖਿਓ ਇਹਦੇ ਆਪ ਦੇ ਇਲਾਜ ਨੇ ਇਸ ਲਈ ਮੈਂ ਕੱਲ ਵੀ ਕਿਹਾ ਸੀ ਅੱਜ ਮੈਂ ਫੇਰ ਉਹ ਗੱਲ ਦਰਉਣਾ ਇਹਦੇ ਇਲਾਜ ਦੀ ਲੋੜ ਆ ਕੇਜਰੀਵਾਲ ਸਾਹਿਬ ਵਿਪਾਸਨਾ ਚ ਇਹਨੂੰ ਵੀ ਲੈ ਬੈਠੋ ਇਹਨੂੰ ਕੋਈ ਦਿਮਾਗ ਠੰਡਾ ਹੋਵੇ ਕੋਈ ਠੀਕ ਹੋਵੇ ਨਹੀਂ ਤਾਂ ਪੰਜਾਬ ਦਾ ਤਾਂ ਜਿਹੜਾ ਨੁਕਸਾਨ ਹੋ ਰਿਹਾ ਹੋ ਰਿਹਾ ਬਹੁਤ ਵੱਡਾ ਨੁਕਸਾਨ ਥੋੜਾ ਵੀ ਕਰ ਦੇਣਾ ਇਹ ਅੱਜ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਚੰਡੀਗੜ੍ਹ ਜੋ ਪੰਜਾਬ ਦੀ ਰਾਜਧਾਨੀ ਹੈ ਉੱਥੇ ਜਾਣ ਤੋਂ ਰੋਕਿਆ ਜਾ ਰਿਹਾ ਮੈਂ ਭਗਵੰਤ ਮਾਨ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿਉਂਕਿ ਉਹਨੂੰ ਇਹ ਸਵਾਲ ਹੋਇਆ ਸੀਗਾ ਕਿ ਜਦੋਂ ਉਹਨੂੰ ਇਹ ਪੁੱਛਿਆ ਗਿਆ ਸੀਗਾ ਕਿ ਜੇ ਸਾਡੇ ਕਿਸਾਨ ਦਿੱਲੀ ਜਾ ਸਕਦੇ ਕਿ ਨਹੀਂ ਔਰ ਭਗਵੰਤ ਮਾਨ ਦਾ ਇਹ ਜਵਾਬ ਸੀ ਦਿੱਲੀ ਕਿਉਂ ਆਤਾ ਹੈ बार-बार ਪੰਜਾਬ ਕਹੀ ਕਿਸਾਨ बार-बार ਬਹੁਤ ਸ਼ਹਿਰਾਦੁਰ ਕਰਨੇ ਕਿਉਂ ਆਤਾ ਹੈ ਨਹੀਂ ਕਿਉਂ ਪੰਜਾਬ ਦੇ ਕਿਸਾਨ ਕੀ ਦੀ ਪਾਬੰਦੀ ਹੈ ਰਾਜਧਾਨੀ ਨਹੀਂ ਹਮਾਰੀ ਨਾ ਕੋ ਪਾਬੰਦੀ ਹੈ ਦਿੱਲੀ ਕੋਲ ਜਦ ਸਰਕਾਰ ਦਿੱਲੀ ਸੇ ਚਲਦੀ ਹੋ ਤਾਂ ਕਹਾਂ ਜਾਏ ਪਰੋ ਆਪਣੇ ਆਪਾਂ ਕਿਸਾਨ ਲਾਹੌਰ ਜਾਏ ਆ ਭਗਵੰਤਮਾਨ ਦਾ ਕੁਛ ਸਮਾਂ ਪਹਿਲਾਂ ਜਵਾਬ ਸੀ ਕਿ ਕੀ ਪੰਜਾਬ ਦੇ ਕਿਸਾਨ ਨੂੰ ਦਿੱਲੀ ਜਾਣ ਤੋਂ ਕੋਈ ਪਾਬੰਦੀ ਆ ਕਹਿੰਦਾ ਦਿੱਲੀ ਸਾਡੀ ਰਾਜਧਾਨੀ ਹੈ ਭਗਵੰਤਮਾਨ ਅੱਜ ਉਹੀ ਗੱਲ ਤੇਰੇ ਤੇ ਵੀ ਢੁਕਦੀ ਆ ਕੀ ਪੰਜਾਬ ਦੇ ਕਿਸਾਨ ਨੂੰ ਜਿਹੜੀ ਦੇਸ਼ ਦੀ ਪੰਜਾਬ ਦੀ ਇਕਨੋਮੀ ਚਲਾਉਂਦਾ ਜਿਹਦੇ ਤੇ ਪੰਜਾਬ ਦੀ ਅਰਥਵਿਵਸਥਾ ਖਲੋਤੀ ਆ ਉਹਨੂੰ ਚੰਡੀਗੜ੍ਹ ਜਿਹੜੀ ਪੰਜਾਬ ਦੀ ਰਾਜਧਾਨੀ ਆ ਉਹਦੇ 'ਚ ਜਾਣ 'ਚ ਕੋਈ ਪਾਬੰਦੀ ਆ ਔਰ ਮੇਰਾ ਤੈਨੂੰ ਉਹੀ ਗੱਲ ਤੇ ਸਵਾਲ ਹੈ ਜੋ ਤੂੰ ਪਿਆ ਸੀਗਾ ਫਿਰ ਇਹ ਪੰਜਾਬ ਆਪਣੀ ਰਾਜਧਾਨੀ ਤੇ ਨਾ ਜਾਣ ਤੇ ਲਾਹੌਰ ਜਾਣ ਇਸਲਾਮਾਬਾਦ ਜਾਂ ਲੱਜ ਹੁਣ ਦੇ ਜਵਾਬ ਇਸ ਲਈ ਅੱਜ ਜੋ ਕ੍ਰੈਕਡਾਉਨ ਜੋ ਸਖਤੀ ਜੋ ਬਦਤਮੀਜ਼ੀ ਭਗਵੰਤ ਮਾਨ ਨੇ ਕੱਲ ਕਿਸਾਨ ਭਰਾਵਾਂ ਦੇ ਨਾਲ ਉਹਨਾਂ ਦੀ ਮੀਟਿੰਗ ਚ ਕੀਤੀ ਜਾਂ ਜਿਸ ਤਰੀਕੇ ਨਾਲ ਅੱਜ ਉਹਨਾਂ ਨੂੰ ਰੋਕਿਆ ਜਾ ਰਿਹਾ ਸਿਰਫ ਕਿ ਉਹ ਆਪ ਦੀ ਗੱਲ ਮਨਾਉਣਾ ਚਾਹੁੰਦੇ ਜੋ ਵਾਦੇ ਉਹਨਾਂ ਨਾਲ ਸਰਕਾਰ ਨੇ ਕੀਤੇ ਸੀ ਉਹਨਾਂ ਨੂੰ ਯਾਦ ਕਰਾਉਂਦੇ ਆ ਔਰ ਭਗਵੰਤ ਮਾਨ ਨੂੰ ਉਹ ਗੱਲ ਚੰਗੀ ਨਹੀਂ ਲੱਗਦੀ ਇਸ ਲਈ ਇਹ ਵੀਡੀਓ ਵੀ ਮੈਂ ਸ਼ੇਅਰ ਕਰੂੰਗਾ ਜਰੂਰ ਵੇਖਿਓ ਤੇ ਆਪਦੇ ਇਲਾਜ ਨੇ ਇਸ ਲਈ ਮੈਂ ਕੱਲ ਵੀ ਕਿਹਾ ਸੀ ਅੱਜ ਮੈਂ ਫੇਰ ਉਹ ਗੱਲ ਦਰਉਣਾ ਇਹਦੇ ਇਲਾਜ ਦੀ ਲੋੜ ਆ ਕੇਜਰੀਵਾਲ ਸਾਹਿਬ ਵਿਪਾਸਨਾ ਚ ਇਹਨੂੰ ਵੀ ਲੈ ਬੈਠੋ ਇਹਨੂੰ ਕੋਈ ਦਿਮਾਗ ਠੰਡਾ ਹੋਵੇ ਕੁਝ ਠੀਕ ਹੋਵੇ ਨਹੀਂ ਤਾਂ ਪੰਜਾਬ ਦਾ ਤਾਂ ਜਿਹੜਾ ਨੁਕਸਾਨ ਹੋ ਰਿਹਾ ਹੋ ਰਿਹਾ ਬਹੁਤ ਵੱਡਾ ਨੁਕਸਾਨ ਥੋੜਾ ਵੀ ਕਰ ਦੇਣਾ ਬਹੁਤ ਬਹੁਤ ਧੰਨ